ਲਗਾਓ ਸਰ, ਫਿਰ ਅਸੀਂ ਕਰ ਲਈਏ ਮਾੜਾ ਜਿਹਾ।
ਤਨ ਹੋਏ ਅੰਬਰ, ਸਭੇ ਦੁੱਖ ਮੁੱਕੇ, ਸੱਚੇ ਪਾਤਸ਼ਾਹ ਜੀ। ਹੱਥ ਬੰਨ੍ਹਦੇ ਆਂ, ਮੱਥਾ ਟੇਕਦੇ ਆਂ, ਤੁਸੀਂ ਆਣ ਢੁਕੇ, ਸੱਚੇ ਪਾਤਸ਼ਾਹ ਜੀ। ਹੇਠਾਂ ਚਾਨਣ ਦਾ ਦਰਿਆ ਵਗੇ।
ਅੱਜ ਸੱਚੇ ਪਾਤਸ਼ਾਹ ਜੀ ਦਾ, ਸਤਿਗੁਰੂ ਦਲੀਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਅੱਜ ਅਸੀਂ ਕੋਰੀਡੋਰ ਦੇ ਉੱਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਆਏ ਹਾਂ, ਜੋ ਬੜੀ ਸ਼ਰਧਾ ਨਾਲ ਸੰਗਤ ਉੱਥੇ ਉਹ ਪ੍ਰਕਾਸ਼ ਦਿਹਾੜੇ ਨੂੰ ਮਨਾ ਰਹੀ ਹੈ। ਉੱਥੇ ਸ਼ਰਦਾਈ ਦਾ ਲੰਗਰ ਆ, ਉੱਥੇ ਦੁੱਧ ਦਾ ਲੰਗਰ ਹੈ, ਉੱਥੇ ਦਾਲ ਪ੍ਰਸ਼ਾਦਾ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਬੜੀ ਸੰਗਤ, ਠਾਠਾਂ ਮਾਰਦਾ ਇਕੱਠ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਉੱਥੇ ਸੰਗਤ ਇਕੱਠੀ ਹੋਈ ਹੈ, ਬਹੁਤ ਭਾਰੀ ਸੰਗਤ ਇਕੱਠੀ ਹੋਈ ਹੈ। ਤੇ ਅਸੀਂ ਵੀ ਉੱਥੋਂ ਉੱਠ ਕੇ ਤੇ ਜਰਾ ਕੁ ਇੱਧਰ ਨੂੰ ਬਾਰਡਰ ਨੂੰ ਵੀ ਦੇਖਣ ਆਏ ਆ ਕਿ ਬਾਰਡਰ ਵੀ ਦੇਖੀਏ, ਜਿੱਥੇ ਸਾਡੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਨੇ ਤੇ ਜਿੱਥੇ ਉਹਨਾਂ ਨੇ ਇਸ ਤਕਰੀਬਨ 18 ਸਾਲ ਉਹ ਇੱਥੇ ਇਸੇ ਧਰਤੀ ਤੇ ਵਿਚਰੇ। ਤੇ ਸਾਡਾ ਬੜਾ ਸੁਭਾਗਾ ਹੈ ਕਿ ਅਸੀਂ ਇੱਥੇ ਆਣ ਕੇ ਉਹਨਾਂ ਦੇ ਉਸ ਚਰਨ ਛੋਹ ਦੇ ਦਰਸ਼ਨ ਕੀਤੇ ਨੇ ਤੇ ਅਸੀਂ ਵੀ ਉੱਥੇ ਨਤਮਸਤਕ ਹੋਣ ਆਏ।
ਤੂੰ ਰੌਸ਼ਨੀਆਂ ਦੀ ਰੇਖਾ ਏਂ, ਇੱਕ ਤੇਰਾ ਹੀ ਦਰਬਾਰ ਸੱਚਾ, ਬਾਕੀ ਸਭ ਭਰਮ ਭੁਲੇਖਾ ਏ। ਤੇਰਾ ਸ਼ਬਦ ਸੁਣਾਂ ਵੈਰਾਗ ਹੋਵੇ, ਤਨ ਮਨ ਦੇ ਬਦਲਣ ਵੇਗ ਬਾਬਾ। ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ। ਪਾਰ ਨਾਨਕ ਪਾਰ ਨਾਨਕ ਸਭ ਥਾਂ ਏਕ ਓੰਕਾਰ ਨਾਨਕ।
ਰਾਖੀ ਮੇਰੀ।
ਫਲ ਪਾਇਨ ਆਠ ਪਹਿਰ ਅਰਾਧੇ। ਨਾਮ ਧਿਆਇਨ ਸੁਖ ਫਲ ਪਾਇਨ ਆਠ ਪਹਿਰ ਅਰਾਧੇ। ਤੇਰੀ ਸ਼ਰਨ ਤੇਰੇ ਭਰਵਾਸੇ, ਪੰਚ ਦੁਸ਼ਟ ਲਹਿ ਸਾਧੇ। ਪੰਚ ਦੁਸ਼ਟ ਲਹਿ ਸਾਧੇ, ਪੰਚ ਦੁਸ਼ਟ ਲਹਿ ਸਾਧੇ, ਪੰਚ ਦੁਸ਼ਟ ਲਹਿ ਸਾਧੇ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ।